ਕਲੋਨਾ ਦੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਸ਼ੁੱਕਰਵਾਰ ਰਾਤ ਨੂੰ ਇੱਕ ਟੀਨੇਜਰ ਕੁੜੀ ਦੇ ਉੱਤੇ ਹਿੰਸਕ ਹਮਲੇ ਦੀ ਵੀਡੀਓ ਦੇ ਵਿੱਚ ਕੈਪਚਰ ਕੀਤੇ ਜਾਣ ਤੋਂ ਬਾਅਦ ਤਿੰਨ ਟੀਨੇਜਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਲੋਨਾ ਆਰਸੀਐਮਪੀ ਦਾ ਕਹਿਣਾ ਹੈ ਕਿ 27 ਸਤੰਬਰ ਨੂੰ ਮਾਊਂਟੀਜ਼ ਨੂੰ ਰਾਤ 8:30 ਵਜੇ ਦੇ ਕਰੀਬ ਲੇਕਸ਼ੋਰ ਡਰਾਈਵ ਦੇ ਗਾਇਰੋ ਬੀਚ ਤੇ ਘਟਨਾ ਬਾਰੇ ਸੂਚਿਤ ਕੀਤਾ ਗਿਆ ਸੀ। ਮਾਊਂਟੀਜ਼ ਦਾ ਕਹਿਣਾ ਹੈ ਕਿ ਹਮਲੇ ਨੂੰ ਲਗਭਗ 30 ਟੀਨੇਜਰਾਂ ਨੇ ਦੇਖਿਆ ਸੀ, ਜੋ ਲੋਕਾਂ ਦੇ ਮੌਕੇ ਤੇ ਪਹੁੰਚਣ ਤੇ ਭੱਜ ਗਏ। ਆਰਸੀਐਮਪੀ ਦਾ ਕਹਿਣਾ ਹੈ ਕਿ ਇਹ ਹਮਲਾ ਬॉयਜ਼ ਗਾਇਰੋ ਬੀਚ ਪਾਰਕ ਦੇ ਖੇਤਰ ਦੇ ਵਿੱਚ ਹੋਇਆ ਸੀ ਤੇ ਇਸ ਖੇਤਰ ਦੇ ਵਿੱਚ ਹਮਲਾ ਤੇ ਸ਼ਰਾਰਤਾਂ ਦੇ ਸਮੇਤ ਅਪਰਾਧ ਕਰਨ ਵਾਲੇ ਨੌਜਵਾਨਾਂ ਦੀਆਂ ਕਈ ਘਟਨਾਵਾਂ ਜਿਹੜੀਆਂ ਨੇ ਉਹ ਉਹਨਾਂ ਦੇ ਵਿੱਚੋਂ ਇੱਕ ਸੀ। ਇਸ ਜਾਂਚ ਦੇ ਵਿੱਚ ਨੌਜਵਾਨ ਪੀੜਤ ਹਮਲਾਵਰ ਸ਼ਾਮਿਲ ਹੈ। ਪ੍ਰਾਈਵੇਸੀ ਐਕਟ ਤੇ ਯੂਥ ਕ੍ਰਿਮੀਨਲ ਜਸਟਿਸ ਐਕਟ ਦੇ ਕਾਰਨ ਅਧੀਨ ਹੈ ਤੇ ਸਾਰਜੈਂਟ ਨੇ ਉਹਨਾਂ ਨੌਜਵਾਨਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਪੁਲਿਸ ਨੂੰ ਫੋਨ ਕਰਕੇ ਹਮਲੇ ਦੌਰਾਨ ਦਖਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਘੱਟੋ ਘੱਟ ਉਹਨਾਂ 30 ਲੋਕਾਂ ਦੇ ਵਿੱਚ ਜਿਹੜੇ ਵੀਡੀਓ ਬਣਾ ਰਹੇ ਸੀ ਜਾਂ ਫਿਰ ਸਿਰਫ ਦੇਖ ਰਹੇ ਸੀ, ਜਿਨ੍ਹਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਉਹਨਾਂ ਨੇ ਹਮਦਰਦੀ ਦਿਖਾਉਣ ਦਾ ਫੈਸਲਾ ਲਿਆ। ਹਿੰਸਾ ਨੂੰ ਦੇਖਦੇ ਹੋਏ ਨੌਜਵਾਨਾਂ ਨੂੰ 911 ਤੇ ਉੱਤੇ ਕਾਲ ਕਰਨ ਦੇ ਲਈ ਹਿੰਮਤ ਦਿਖਾਉਣ ਦੇ ਲਈ ਵੱਡੀ ਗੱਲ ਮੰਨੀ ਜਾ ਰਹੀ ਹੈ। 911 ਨੂੰ ਕਾਲ ਕਰਕੇ ਦੱਸਿਆ ਗਿਆ ਤੇ ਘਟਨਾ ਦੀ ਜਾਣਕਾਰੀ ਦਿੱਤੀ ਗਈ। ਆਰਸੀਐਮਪੀ ਦਾ ਕਹਿਣਾ ਹੈ ਕਿ ਹੁਣ ਘਟਨਾ ਦੇ ਬਹੁਤ ਸਪਸ਼ਟ ਤੇ ਵੀਡੀਓ ਦੀ ਸਮੀਖਿਆ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਸਾਰੇ ਪੰਜ ਸ਼ੱਕੀਆਂ ਦੀ ਪਛਾਣ ਕਰ ਲਈ ਗਈ ਹੈ। ਕੱਲ੍ਹ ਜਿਹੜੇ ਨੇ ਉਹ ਪੰਜ ਨੌਜਵਾਨਾਂ ਦੇ ਵਿੱਚੋਂ ਤਿੰਨ ਨੂੰ ਗ੍ਰਿਫਤਾਰ ਕਰਕੇ ਸਖਤ ਸ਼ਰਤਾਂ ਤੇ ਰਿਹਾ ਕਰ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਅਸੀਂ ਇਹ ਯਕੀਨੀ ਬਣਾਉਣ ਦੇ ਲਈ ਉਹਨਾਂ ਤੇ ਨਜ਼ਰ ਰੱਖ ਰਹੇ ਹਾਂ ਕਿ ਸ਼ਰਤਾਂ ਦੀ ਪਾਲਣਾ ਕਰਨ ਤੇ ਭਵਿੱਖ ਦੀਆਂ ਅਦਾਲਤੀ ਤਰੀਕਾਂ ਦੇ ਵਿੱਚ ਹਾਜ਼ਰ ਵੀ ਹੋਣ। ਉਹ ਹਮਲੇ ਬਾਰੇ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਪੁਲਿਸ ਦੇ ਕੋਲ ਆਉਣ ਦੇ ਲਈ ਕਹਿ ਰਹੇ ਨੇ, ਜਿਸ ਦੇ ਵਿੱਚ ਕੋਈ ਵੀ ਗਵਾਹ ਸ਼ਾਮਿਲ ਹੈ ਜਿਸ ਨੇ ਅਜੇ ਤਫਤੀਸ਼ਕਾਰਾਂ ਦੇ ਨਾਲ ਗੱਲ ਕਰਨੀ ਹੈ। ਪੁਲਿਸ ਮੁਤਾਬਕ ਕਿਸੇ ਵੀ ਵਿਅਕਤੀ ਨੂੰ ਅਪਮਾਨਿਤ ਕਰਨ ਦੇ ਉਦੇਸ਼ ਦੇ ਲਈ ਆਨਲਾਈਨ ਵੀਡੀਓ ਫਿਲਮਾਉਣ ਜਾਂ ਫਿਰ ਪੋਸਟ ਕਰਨਾ ਅਸਵੀਕਾਰਨਯੋਗ ਹੈ। ਮਾਊਂਟੀਜ਼ ਦਾ ਕਹਿਣਾ ਹੈ ਕਿ ਵੀਡੀਓ ਕਲੋਨਾ ਭਾਈਚਾਰੇ ਦੇ ਵਿੱਚ ਵਿਆਪਕ ਤੌਰ ਤੇ ਆਨਲਾਈਨ ਪ੍ਰਸਾਰਿਤ ਕੀਤਾ ਗਿਆ ਹੈ ਤੇ ਉਹ ਜਨਤਾ ਨੂੰ ਇਸ ਨੂੰ ਸਾਂਝਾ ਕਰਨ ਦੀ ਅਪੀਲ ਕਰ ਰਹੇ ਨੇ। ਹਾਲਾਂਕਿ ਹਿੰਸਾ ਨੂੰ ਖਤਮ ਕਰਨ ਦੇ ਆਲੇ-ਦੁਆਲੇ ਗੱਲਬਾਤ ਤੇ ਕੰਮ ਸਭ ਤੋਂ ਮਹੱਤਵਪੂਰਨ ਹੈ। ਇਸ ਦੀ ਵੀਡੀਓ ਨੂੰ ਲਗਾਤਾਰ ਸਾਂਝਾ ਕਰਨਾ ਹਿੰਸਾ ਦੇ ਖਿਲਾਫ ਇੱਕ ਸਮੂਹਿਕ ਸਟੈਂਡ ਦੇ ਵਿੱਚ ਸਹਾਇਤਾ ਨਹੀਂ ਕਰ ਰਿਹਾ ਹੈ। ਔਰ ਮਾਊਂਟੀਜ਼ ਦਾ ਕਹਿਣਾ ਹੈ ਕਿ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਹਫ਼ਤੇ ਦੇ ਅੰਤ ਵਿੱਚ ਕਲੋਨਾ ਦੇ ਵਿੱਚ ਕਈ ਵਾਧੂ ਹਿੰਸਕ ਘਟਨਾਵਾਂ ਦੀ ਰਿਪੋਰਟ ਜਿਹੜੀ ਹੈ ਉਹ ਨਹੀਂ ਕੀਤੀ ਗਈ ਤੇ ਉਹ ਕਮਿਊਨਿਟੀ ਮੈਂਬਰਾਂ ਨੂੰ ਤੁਰੰਤ ਰਿਪੋਰਟ ਕਰਕੇ ਹਿੰਸਾ ਦੇ ਵਿਰੁੱਧ ਇੱਕ ਸਰਗਰਮ ਸਟੈਂਡ ਲੈਣ ਲਈ ਕਹਿ ਰਹੇ ਨੇ। ਆਰਸੀਐਮਪੀ ਦਾ ਕਹਿਣਾ ਹੈ ਕਿ ਸਿਟੀ ਆਫ ਕਲੋਨਾ ਦੇ ਕਮਿਊਨਿਟੀ ਸੇਫਟੀ ਪਲਾਨ ਭਾਈਚਾਰਿਆਂ ਦੇ ਨਾਲ ਤੇ ਹੋਰ ਕਮਿਊਨਿਟੀ ਏਜੰਸੀਆਂ ਜਿਵੇਂ ਕਿ ਬਾਲ ਤੇ ਪਰਿਵਾਰ ਵਿਕਾਸ ਮੰਤਰਾਲਾ ਤੇ ਸਕੂਲ ਡਿਸਟ੍ਰਿਕਟ ਦੇ ਨਾਲ ਕੰਮ ਕਰ ਰਹੇ ਨੇ ਤੇ ਅਜਿਹੇ ਕੰਮਾਂ ਦੀ ਰੋਕਥਾਮ ਦੇ ਲਈ ਕੁਝ ਕੀਤਾ ਜਾ ਸਕੇ, ਇਸ ਦੀਆਂ ਕੋਸ਼ਿਸ਼ਾਂ ਜਾਰੀ ਨੇ। ਉਹਨਾਂ ਕਿਹਾ ਕਿ ਸਾਡੇ ਭਾਈਚਾਰੇ ਵਿੱਚ ਮਾਪਿਆਂ, ਸਿੱਖਿਅਕਾਂ, ਕਾਨੂੰਨ ਲਾਗੂ ਕਰਨ ਵਾਲੇ ਸਹਾਇਕ ਵਰਕਰਾਂ ਤੇ ਸਹਿਭਾਗੀਆਂ ਦੇ ਵਜੋਂ ਸਮੂਹਿਕ ਤੌਰ ਤੇ ਨੌਜਵਾਨਾਂ ਦੇ ਅਪਰਾਧ ਨੂੰ ਰੋਕਣ ਦੇ ਲਈ ਗੱਲਬਾਤ ਦੇ ਉੱਤੇ ਕੋਸ਼ਿਸ਼ਾਂ ਨੂੰ ਜਾਰੀ ਰੱਖਣਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਸ਼ਾਮਿਲ ਕਰਨਾ ਜਾਰੀ ਰੱਖਾਂਗੇ ਤੇ ਇਹ ਯਕੀਨੀ ਬਣਾਵਾਂਗੇ ਕਿ ਮੁਸ਼ਕਿਲ ਲੋੜਾਂ ਵੇਲੇ ਲੋਕ ਸਮਾਜਿਕ ਤੇ ਭਾਈਚਾਰਕ ਸਹਾਇਤਾ ਪ੍ਰਾਪਤ ਕਰ ਰਹੇ ਨੇ, ਜਿਸ ਦੀ ਉਹਨਾਂ ਨੂੰ ਲੋੜ ਹੈ। ਉਹਨਾਂ ਕਿਹਾ ਕਿ ਪੀੜਤ ਨੌਜਵਾਨ ਕੁੜੀ ਤੇ ਉਸ ਦੇ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ ਤੇ ਪੀੜਤ ਕੁੜੀ ਤੇ ਜਲਦੀ ਠੀਕ ਹੋਣ ਦੀ ਉਮੀਦ ਵੀ ਕਰਦੇ ਹਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।